ਸਾਰੀ ਦੇ ਵਿੱਚ ਇੱਕ ਕਤਲ ਹੋਇਆ ਸੀਗਾ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਸੀਗਾ ਕਿ ਹੁਣ ਉਹਦੇ ਵਿੱਚ ਪੁਲਿਸ ਨੂੰ ਸਫਲਤਾ ਮਿਲੀ ਹੈ ਜੀ ਇਹ ਮਿਤੀ 6 7 ਮਈ ਦੀ ਦਰਮਿਆਨੀ ਰਾਤ ਨੂੰ ਸਾਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮਕਦਮਾ ਨੰਬਰ ਨਿੰਜਾ ਮਿਤੀ 7/5/24 ਅੰਡਰ ਸੈਕਸ਼ਨ 302 307 34 IPC थाना ਮੇਟੀਆਣਾ ਵਿਖੇ ਦਰਜ ਕਰਕੇ ਤਪਦੀਸ਼ ਰੰਭ ਕੀਤੀ ਅਤੇ ਮਾਨ ਜੋ ਐਸਐਸਪੀ ਸਾਹਿਬ ਸ੍ਰੀ ਸਰਿੰਦਰ ਲੰਬਾ ਆਈਪੀਐਸ ਅਤੇ ਸ੍ਰੀ ਸਰਬਜੀਤ ਸਿੰਘ ਭਾਈ ਐਸਪੀਡੀ ਸਾਹਿਬ ਇਹਨਾਂ ਦੇ ਦਿਸ਼ਾੰਦਰ ਦੇਸ਼ਾਂ ਤੇ ਤੇ ਜਿਹੜੇ ਨਿਗਰਾਨੀ ਮੇਰੇ ਐਸਐਚਓ ਮੇਟੀਆਣਾ ਮੈਡਮ ਇੰਸਪੈਕਟਰ ਹੁਸ਼ਾਰਾਣੀ ਜੀ ਤੇ ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹੁਮਨਾ ਇੰਟੈਲੀਜੈਂਟ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਆਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਜੁੜੀਂਦੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਵਿੱਚੋਂ 4 ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ ਇੱਕ ਹਰਜਿੰਦਰ ਸਿੰਘ ਸੋਨੂ ਪੁੱਤਰ ਗਰਚਰਨ ਸਿੰਘ ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ RAM ਅਤੇ ਲਵ ਪ੍ਰੀਤ ਅਭੀ ਪੁੱਤਰ ਕਮਲਜੀਤ ਸਿੰਘ ਚਾਰੇ ਤੇ ਦੋ ਅਨਵਾਲਗ ਸੀ ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਫਤਾਰ ਕੀਤਾ ਇਹਨਾਂ ਤੋਂ ਪੁੱਛਗਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਇਰਾਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਕਿਸਾਨ ਸਿਕੰਦਰ ਸਿੰਘ ਵੀ ਨਾਲ ਵੀ ਵਾਅਦਾ ਤੋਂ ਇੱਕ ਦਿਨ ਪਹਿਲਾਂ ਜਿਹੜਾ ਇਰਾਕੀ ਕੀਤੀ ਆ ਦੀ ਬਹਿਗ ਦੀ ਹਵੇਲੀ ਦੀ ਤੇ ਮੱਜਾਂ ਵੇਖੀਆਂ ਉੱਥੇ ਮੱਜਾਂ ਕਿੰਨੀਆਂ ਮੱਜਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਅਦਾਦ ਕਰਨ ਗਏ ਉੱਥੇ ਮੱਜਾਂ ਚੋਰੀ ਕਰਨਗੇ ਜਦੋਂ ਮੱਜਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਦਾ ਕਤਲ ਕਰ ਦਿੱਤਾ ਜਿਹੜਾ ਸਾਥੀ ਸੀ ਉਹਦਾ ਉਹਨੂੰ ਜੁ ਪੂਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਸ ਤੋਂ ਚਾਰ ਮੱਜਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੇਰੋ ਸੀ ਉਹਦੇ ਵਿੱਚ ਲੈ ਕੇ ਉਥੋਂ ਚਲੇ ਗਏ ਇਹ ਜੀ ਮਹਿੰਦਰਾ ਪਿਆਰੋ ਇਹ ਕੰਟੈਕਟਰ ਨਾਲ ਜੁਪੀ ਤੋਂ ਮੁਜ਼ਫਰਨਗਰ ਤੋਂ ਕੀਤਾ ਸੀ ਉਸ ਬੰਦੇ ਨੂੰ ਫੋਨ ਤੇ ਬੁਲਾ ਲਿੰਦੇ ਸੀ ਉਹ ਸਕੀਮ ਬੰਦਾ ਨਾਂ ਦਾ ਬੰਦਾ ਟ੍ਰੇਡ ਹੋਇਆ ਸਾਨੂੰ ਜੁਪੀ ਨੰਬਰ ਗੱਡੀ ਸੀ ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ ਉਹ ਮੱਝਾਂ ਲੈ ਕੇ ਇੱਥੋਂ ਚੱਲ ਜਾਂਦਾ ਸੀ ਉਸ ਰਾਤ ਵੀ ਇਹਨਾਂ ਨੇ ਜੁਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਤੇ ਬੰਦੇ ਦਾ ਕਤਲ ਕਰਕੇ ਮੱਝਾਂ ਜਿਹੜੀਆਂ ਲੱਦ ਕੇ ਤੁਹਾਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝਾਂ 10000 ਰੁਪਏ ਵਸੂਲ ਕੀਤੇ ਇਹਨਾਂ ਨੇ ਸਰ ਜਿਹੜਾ ਕਿਸਾਨ ਦਾ ਕਤਲ ਕੀਤਾ ਉਹਦੇ ਨਾਲ ਵੀ ਇੱਕ ਦਿਨ ਪ ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕੋਈ ਮੱਝ ਵਿਚ ਨਾ ਹਾਂਜੀ ਜਿਸ ਦੇ ਰਾਤ ਨੂੰ ਵਾਰਦਤ ਕੀਤੀ ਆ ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਗ ਤੇ ਗਏ ਨੇ ਵੇਹਲੀ ਤੇ ਉਹਦੇ ਨਾਲ ਸੌਦੇਬਾਜ਼ੀ ਦੀ ਗੱਲਬਾਤ ਕੀਤੀ ਮੱਝਾਂ ਖਰੀਦਣੀਆਂ ਖਰੀਦਣ ਦੇ ਬਹਾਨੇ ਗਏ ਖਰੀਦਣੇ ਹੁਣ ਖਰੀਦਣ ਨਹੀਂ ਸੀ ਇਹਨਾਂ ਆ ਗਏ ਸਿਰਫ ਇਹਨਾਂ ਨੇ ਰੈਕੀ ਕਰਨੀ ਸੀ ਅੱਛਾ ਹੋਰ ਵੀ ਕੋਈ ਵਾਰਦਤ ਸਾਹਮਣੇ ਆਈ ਇਹਨਾਂ ਦੀ ਕੋਈ ਇਹਨਾਂ ਨੇ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮਗਰਮੇ ਦਰਜਿਆ ਇਸੇ ਤਰ੍ਹਾਂ ਦੀਆਂ ਵਾਰਦਤਾਂ ਨੇ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ ਇੱਕ ਟਰੈਕਟਰ ਚੋਰੀ ਕੀਤਾ ਸੀ ਇੱਕ ਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜਾ ਗੜਸ਼ੰਕਰ ਤੇ ਮੋਕਸਾ ਦਿਸ਼ ਕਰਤਾ ਜੀ ਇਹ ਮੈਨੂੰ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ ਜਿਹੜਾ ਸਾਥੀ ਆ ਸ਼ਨੀਲ ਕੁਮਾਰ ਗੋਲੂ ਇਹਦੇ ਖਿਲਾਫ 379 ਪੀ ਆਈ ਪੀ ਸੀ ਦਮ ਕਰਨਾ ਦਰਜ ਦੋ ਬੰਦੇ ਕ੍ਰਿਮੀਨਲ ਨੇ ਬਾਕੀ ਦੇ ਖਿਲਾਫ ਕੁਰਮਕਦਮਾ ਦਰਜ ਨਹੀਂ ਹੋਦਾ ਜਿਵੇਂ ਦੇਖਦਾ ਸੀ ਉਹ ਫੜਲੇ ਬੰਦੇ ਨੇ ਮੈਨ ਜਿਹੜੇ ਦੋਸ਼ੀ ਫੜ ਲਿਆ ਜਿਹੜੇ ਮਜਾਂ ਵਾਂਗੂ ਖਰੀਦ ਕੇ ਲੈ ਕੇ ਗਏ ਸੀ ਜੂਪੀ ਦੇ ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰदात ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ ਉਹ ਅਸੀਂ ਬਰੰਦ ਕਰ ਲਈਏ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਇੱਥੇ ਲੋਕਲ ਲੋਕਲ ਵੀ ਆ ਕੋਈ ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ ਜਿਹੜਾ ਇਹ ਲਵਪ੍ਰੀਤ ਅਵੀ ਇਹ ਚੋਹਾਲ ਪਿੰਡ ਦਾ ਰਹਿਣ ਵਾਲਾ ਆ ਅਮਰਜੀਤ ਸਿੰਘ ਬਾਬਾ ਚੱਕ ਰੋਂਦਾ ਥਾਣਾ ਗੜਸ਼ੰਕਰ ਚ ਪਿੰਡੇ ਦਾ ਹਰਜਿੰਦਰ ਸਿੰਘ ਦਾ ਖਾਨਪੁਰ ਥਾਣਾ ਬੁੱਲੋਵਾਲ ਚ ਤੇ ਚੌਥਾ ਦੋਸਤ ਜਿਹੜਾ ਜਿੰਦਰ ਸਿੰਘ ਸੋਨੂ ਦਾ ਇਹ ਖਾਨਪੁਰ ਦੇ ਵੀ ਰਹਿਣ ਵਾਲਾ ਲੱਗੇ ਇੱਕ ਪਿੰਡ ਆ ਥਿਆੜਾ ਪਿੰਡ ਲੱਗੇ ਇੱਕ ਦੋਸੀ ਉੱਥੇ ਨੇ ਰਹਿਣ ਲੱਗੇ ਮੇਨ ਕਾਰੋਬਾਰ ਮਤਲਬ ਇਹ ਹੀ ਕਰਦੇ ਰੱਖੀ ਕਰਕੇ ਮੱਜਾ ਚੋਰੀ ਕਰਦੇ ਮੱਜਾ ਚੋਰੀ ਕਰਕੇ ਅੱਗੇ ਵੇਚ ਦਿੰਦੇ ਜੂਪੀ ਦੇ ਵਪਾਰੀ ਨੇ ਮਤਲਬ ਕਿ ਉੱਥੇ ਮੇਨ ਕਾਰਨ ਹੀ ਬਣਿਆ ਕਿ ਉਹ ਜਾਗ ਗਿਆ ਸੀ ਕਿਸਾਨ ਸਿਗਾ ਜੀ ਬਿਲਕੁਲ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ ਜੇ ਕੋਈ ਅੱਗੇ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ ਜੇ ਜਿਆਦਾ ਕੋਈ ਵਿਰੋਧਤਾ ਕਰੇ ਤਾਂ ਦਾ ਕਤਲ ਵੀ ਕਰ ਦਿੰਦੇ ਸੀ ਜਿਹੜਾ ਵਿਰੋਧਤਾ ਕੀਤੀ ਸੁਬੰਦਰ ਸਿੰਘ ਨੇ ਇਹਦਾ ਇਹਨਾਂ ਨੇ ਕਤਲ ਕਰ ਦਿੱਤਾ ਜੇ ਮਨ ਸਾਹਿਬ ਇੱਕ ਉਹ ਬੰਦਿਆ ਹੋਇਆ ਸੀ ਕਿਸਾਨ ਉਹ ਕਤਲ ਕਰਨ ਤੋਂ ਪਹਿਲਾਂ ਬੰਦਿਆ ਸੀਗਾ ਕਿ ਕਤਲ ਕਰਕੇ ਬਿਲਕੁਲ ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ ਉਹ ਜਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰस्सियां ਨਾਲ ਉਹਨੂੰ ਬੰਨ੍ਹ ਦਿੱਤਾ ਤੇ ਜਿਹੜੇ ਜਿਆਦਾ ਖੂਨ ਵਹਿਣ ਕਰਕੇ ਉਸੀ ਮੌਤ ਹੋ ਗਈ। ਤੇ ਹੁਣ ਕਿੰਨੇ ਬੰਦੇ ਫੜਨੇ ਨੇ? ਇਸ ਕੇਸ ਵਿੱਚ ਕੁੱਲ 8 ਦੋਸ਼ੀ ਟਰੇਸ ਹੋਏ ਨੇ। 6 ਅਸੀਂ ਗ੍ਰਿਫਤਾਰ ਕਰ ਲਏ ਨੇ। ਜਿਹੜੇ ਮੱਜਾਂ ਦੇ ਵਪਾਰੀ ਸੀ ਤੁ ਫਿਰ ਟੈਂਪੂ 'ਚ ਲੈ ਗਏ ਸੀ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਸਾਡੀਆਂ ਟੀਮਾਂ ਉਧਰ ਗਈਆਂ ਹੋਈਆਂ। ਠੀਕ ਹੈ।